ਕਿ ਇਹੀ kangana ranaut ਜਿਹੜੀ ਪਹਿਲਾਂ ਕਈ ਵਾਰ ਬਹੁਤ ਵਿਵਾਦਿਤ ਬਿਆਨ ਦੇ ਚੁੱਕੀ ਹੈ, ਇਹ ਕਦੀ ਕਿਸਾਨਾਂ ਦੇ ਖਿਲਾਫ ਬੋਲਦੀ ਹੈ, ਕਦੀ ਸਿੱਖਾਂ ਦੇ ਖਿਲਾਫ ਬੋਲਦੀ ਹੈ, ਕਦੀ ਕਿਸੇ ਦੇ ਖਿਲਾਫ ਬੋਲਦੀ ਹੈ। ਵਿਵਾਦਿਤ ਬਿਆਨ ਦੇਣ ਦੇ ਵਿੱਚ ਇਹ ਸਭ ਤੋਂ ਅੱਗੇ ਹੈ। ਔਰ ਜਦੋਂ ਪਹਿਲਾਂ ਇਹਨੂੰ ਰੋਕਿਆ ਗਿਆ, ਜਿਹੜੇ ਅੱਜ ਇਹ ਮੈਂ ਸੁਣ ਰਿਹਾ ਸੀ ਜੋ ਤੁਸੀਂ ਹੁਣ ਸੁਣਾਈ ਆ, ਉਹਨੇ ਜੋ ਵਾਪਸ ਲੈ ਲਿਆ ਬਿਆਨ ਤੇ ਮੈਂ ਗਰਿਮਾ ਨੂੰ ਰੱਖਣਾ ਚਾਹੀਦਾ, ਕਿ ਇਹਨੂੰ ਪਹਿਲਾਂ ਆਪਣੀ ਗਰਿਮਾ ਦਾ ਪਤਾ ਨਹੀਂ ਸੀ ਤੇ ਪ੍ਰਧਾਨ ਮੰਤਰੀ ਨੇ ਤੇ ਮਾਫੀ ਮੰਗ ਕੇ ਇਹ ਕਾਨੂੰਨ ਵਾਪਸ ਲੈ ਤੇ ਮੈਂ ਲੋਗੋਂ ਸੇ ਮਾਫੀ ਮੰਗਤਾ ਹੂੰ, ਤੇ ਇਹਨੇ ਦੁਬਾਰਾ ਫੇਰ ਇਹ ਗੱਲ ਕਹਿਤੀ। ਲੇਕਿਨ ਸਮੱਸਿਆ ਇਹ ਆ ਕਿ ਇਹਦੇ ਪਿੱਛੇ ਇੱਕ ਚਾਲ ਹੋ ਰਿਹਾ ਜੋ ਬੀਜੇਪੀ ਸਰਕਾਰ ਆ ਔਰ ਇਹ ਆਰਐਸਐਸ ਵਾਲੇ ਨੇ ਇਹ ਬਿਆਨ ਇਸ ਕਰਕੇ ਦੁਬਾਰੇ ਨੇ ਕਿ ਲੋਕਾਂ ਦੀ ਨਬਜ਼ ਤੇ ਹੱਥ ਰੱਖ ਕੇ ਵੇਖਦੇ ਹਨ ਵੀ ਲੋਕਾਂ ਦਾ ਪ੍ਰਤੀਕਰਮ ਕੀ ਹੁੰਦਾ। ਫਿਰ ਉਸ ਤੋਂ ਬਾਅਦ ਫਿਰ ਇਹ ਬਿਆਨ ਜਿਹੜੇ ਨੇ ਵਾਪਸ ਲੈ ਰਹੇ। ਹੁਣ ਉਹਨੇ ਬਿਆਨ ਵਾਪਸ ਲੈ ਲਿਆ ਤੇ ਦੂਸਰੇ ਪਾਸੇ ਮਨੋਹਰ ਲਾਲ ਖੱਟਰ ਨੇ ਬਿਆਨ ਦੇ ਦਿੱਤਾ। ਮਨੋਹਰ ਲਾਲ ਖੱਟਰ ਤੇ ਅੱਜ ਉਦੋਂ ਵੀ ਅੱਗੇ ਲੰਘ ਗਿਆ। ਮਨੋਹਰ ਲਾਲ ਖੱਟਰ ਕਹਿੰਦਾ ਕਿ ਇਹ ਕਿਸਾਨ ਹੀ ਨਹੀਂ, ਕਿਸਾਨਾਂ ਦਾ ਮਖੌਟਾ ਪਾਇਆ। ਦੇਖੋ, ਇਹ ਜਿਹੜੇ ਵਿਵਾਦਿਤ ਬਿਆਨ ਇਸ ਤਰ੍ਹਾਂ ਦੇ ਕੇ ਜਦੋਂ ਵੇਖਿਆ ਕਿ ਲੋਕਾਂ ਨੇ ਲਾਹਨਤਾਂ ਪਾਈਆਂ ਨੇ kangana ranaut ਨੂੰ, ਤੇ ਅੱਜ ਉਹਦਾ ਬਿਆਨ ਵਾਪਸ ਹੋ ਗਿਆ ਤੇ ਅੱਜ ਖੱਟਰ ਤੋਂ ਬਿਆਨ ਦਵਾਤਾ ਹੈ। ਇਹ ਜਿਹੜੇ ਹਰਿਆਣੇ ਦੇ ਵਿੱਚ ਇਲੈਕਸ਼ਨ ਚੱਲ ਰਹੇ ਨੇ, ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹ ਬੁਖਲਾਹਟ ਵਿੱਚ ਨੇ ਕਿ ਜਿਹੜਾ ਇਹ kisan andolan ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਆਪਣੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਦਿੱਲੀ ਜਾ ਰਹੇ ਸੀ ਤੇ ਹਰਿਆਣਾ ਸਰਕਾਰ ਨੇ ਜਿਹੜੇ ਸੜਕਾਂ ਇਹ ਰੋਕ ਕੇ ਜਿਹੜਾ ਸੀ ਇਹ ਸਾਨੂੰ ਉੱਥੇ ਰੋਕਿਆ ਗਿਆ ਔਰ ਸਾਡੇ ਤੇ ਜਿਹੜੇ ਹਥਿਆਰਬੰਦ ਮਤਲਬ ਕਿ ਹਮਲੇ ਕੀਤੇ ਗਏ, ਅਥਰੂ ਗੈਸਾਂ ਛੱਡੀਆਂ ਗਈਆਂ, ਜਿਹਦੇ ਨਾਲ ਅੱਖਾਂ ਲੋਕਾਂ ਦੀਆਂ ਚਲੇ ਗਈਆਂ ਔਰ ਕਿਸ ਤਰ੍ਹਾਂ ਦੀ ਗੋਲੀਬਾਰੀ ਹੋਈ ਜਿਹਦੇ ਨਾਲ ਸ਼ੁਭਕਰਨ ਦੀ ਸ਼ਹਾਦਤ ਹੋਣੀ, ਪ੍ਰਿਤਪਾਲ ਸਿੰਘ ਨੂੰ ਜਿਹੜਾ ਸੀ ਉੱਥੋਂ ਹਰਿਆਣਾ ਪੁਲਿਸ ਦੇ ਗੁੰਡਿਆਂ ਵੱਲੋਂ ਬੋਰੇ 'ਚ ਪਾ ਕੇ ਲੈ ਜਾਣਾ। ਤੇ ਅੱਜ ਇਹ ਕਹਿੰਦਾ ਕਿ ਜਿਹੜੇ ਪੰਜਾਬ ਵੱਲੋਂ ਰਸਤੇ ਬੰਦ ਹੋਏ ਨੇ ਉਹਨਾਂ ਦੇ ਨਾਲ ਲੋਕਾਂ ਨੂੰ ਜਿਹੜੀ ਆ ਸਮੱਸਿਆ ਖੜੀ ਹੋ ਰਹੀ ਆ। ਕਿੱਡੀ ਬੇਸ਼ਰਮੀ ਵਾਲੀ ਗੱਲ ਹੈ ਵੀ ਰਸਤੇ ਤਾਂ ਤੂੰ ਬੰਦ ਕੀਤੇ ਨੇ, ਸਰਕਾਰ ਹਰਿਆਣਾ ਸਰਕਾਰ ਨੇ ਬੰਦ ਕੀਤੇ ਨੇ, ਕਿੱਲਾਂ ਤੁਸੀਂ ਸੜਕਾਂ 'ਚ ਠੋਕੀਆਂ, ਬੈਰੀਕੇਡਿੰਗ ਤੁਸੀਂ ਕੀਤੀ, ਫੋਰਸਾਂ ਤੁਸੀਂ ਲਾਈਆਂ ਔਰ ਹਰਿਆਣੇ ਵੱਲੋਂ ਰਸਤਾ ਰੋਕਿਆ ਗਿਆ ਤੇ ਜੁੰਮੇ ਲਾ ਰਹੇ ਜੇ ਵੀ ਇਹ ਕਿਸਾਨਾਂ ਨੇ ਰੋਕਿਆ। ਸੋ ਇਹ ਬੀਜੇਪੀ ਸਰਕਾਰ ਜਿਹੜੀ ਆ ਜੀ।
ਆਪਾਂ ਜੇਕਰ ਕੰਗਨਾ ਦੇ ਬਿਆਨ ਤੇ ਰਹੀਏ ਸਿਰਸਾ ਸਾਹਿਬ, ਤਾਂ ਲੱਗਦਾ ਹੈ ਕਿ ਇੱਕ ਵਾਰ ਪਹਿਲਾਂ ਬਿਆਨ ਦੇ ਦੇਣਾ, ਕਿਉਂਕਿ ਇਸ ਤੋਂ ਪਹਿਲਾਂ ਵੀ ਦੇਖੋ ਉਹਨਾਂ ਨੇ ਜਦੋਂ ਬਿਆਨ ਦਿੱਤਾ ਸੀ ਕਿਸਾਨਾਂ ਨੂੰ ਲੈ ਕੇ ਤਾਂ ਅਸੀਂ ਇਹ ਵੀ ਵੇਖਿਆ ਜੇਪੀ ਨੱਡਾ ਉਹਨਾਂ ਨੇ ਸਪੈਸ਼ਲ ਉਹਨਾਂ ਨੂੰ ਦਿੱਲੀ ਬੁਲਾਇਆ ਔਰ ਉੱਥੇ ਇੱਕ ਬੰਦ ਕਮਰੇ 'ਚ ਮੁਲਾਕਾਤ ਹੋਈ ਔਰ ਇਹ ਮੰਨਿਆ ਜਾ ਰਿਹਾ ਸੀ ਕਿ ਉਹਨਾਂ ਨੂੰ ਇੱਕ ਕਿਸਮ ਦੀ ਤਾੜਨਾ ਦਿੱਤੀ ਗਈ ਹੈ ਕਿ ਇਸ ਕਿਸਮ ਦੇ ਬਿਆਨਾਂ ਤੋਂ ਗੁਰੇਜ਼ ਕੀਤਾ ਜਾਏ। kangana ranaut ਦੇ ਵੱਲੋਂ ਵਾਰ-ਵਾਰ ਅਜਿਹੇ ਬਿਆਨ ਦੇਣਾ ਔਰ ਅੱਜ ਤਾਂ ਉਹਨਾਂ ਨੇ ਬਿਆਨ ਵਾਪਸ ਤੱਕ ਲਿਆ ਹੈ, ਕਿਸ ਤਰੀਕੇ ਦੇ ਨਾਲ ਦੇਖਿਆ ਜਾਏ ਕਿ ਵਾਕਈ ਉਹ ਇੱਕ ਆਪਣੀ ਪਰਸਨਲ ਵਿਊ ਦਿੰਦੇ ਨੇ, ਨਿੱਜੀ ਬਿਆਨ ਦਿੰਦੇ ਨੇ ਔਰ ਫਿਰ ਜਦੋਂ ਪਾਰਟੀ ਤੋਂ ਉਹਨਾਂ ਨੂੰ ਫਜ਼ੀਹਤ ਮਿਲਦੀ ਹੈ ਉਸ ਤੋਂ ਬਾਅਦ ਫਿਰ ਉਹਨਾਂ ਦੇ ਵੱਲੋਂ ਯੂ ਟਰਨ ਲੈ ਲਿਆ ਜਾਂਦਾ ਹੈ?
ਨਹੀਂ ਬੀਬਾ ਜੀ, ਗੱਲ ਇਹ ਨਹੀਂ, ਇਹ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਹਾਂ ਕਿ ਇਹ ਪ੍ਰੀ ਪਲਾਨ ਹੈ।
ਹੂੰ ਹੂੰ
ਇਹ ਬਿਆਨ ਪਹਿਲਾਂ ਦਵਾਏ ਜਾਂਦੇ ਨੇ, ਪਿੱਛੇ ਬੈਠੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਬਿਆਨ ਦਵਾ ਰਹੇ ਨੇ ਕਿ ਬਿਆਨ ਇਹ ਪਹਿਲਾਂ ਆਪ ਦਵਾਉਂਦੇ ਨੇ ਤੇ ਮੁੜ ਕੇ ਆਪ ਹੀ। ਤੇ ਜੇ ਉਹਨੂੰ ਪਹਿਲਾਂ ਰੋਕਿਆ ਗਿਆ ਸੀ, ਉਹਨੂੰ ਲਿਖਤੀ ਨੋਟਿਸ ਦਿੱਤਾ ਗਿਆ ਔਰ ਜੇਪੀ ਨੱਡਾ ਨੇ ਉਹਨੂੰ ਬੁਲਾ ਕੇ ਕਿਹਾ ਵੀ ਤੂੰ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ, ਤੇ ਫਿਰ ਉਹਨੇ ਪਰਸੋਂ ਇਹ ਬਿਆਨ ਕਿਉਂ ਦਿੱਤਾ?
ਹੂੰ
ਇਹ ਰੋਜ਼ ਬਿਆਨ ਦੇ ਦੇ ਕੇ ਦੋ ਚਾਰ ਬੰਦੇ ਇਹਨਾਂ ਨੇ, ਬਿੱਟੂ ਵਰਗੇ, ਰਵਨੀਤ ਬਿੱਟੂ ਵਰਗੇ, ਇਹ ਖੱਟਰ ਵਰਗੇ, ਇਹ ਜਿਹੜੇ ਬੰਦੇ ਇਹਨਾਂ ਨੇ ਰੱਖੇ ਨੇ, ਇਹ ਬਿਆਨ ਦੇਣ ਵਾਸਤੇ ਰੱਖੇ ਨੇ ਤੇ ਮੁੜ ਕੇ ਇਹਨਾਂ ਨੂੰ ਜਿਹੜਾ ਉਹ ਝਿੜਕਿਆ ਜਾਂਦਾ, ਲੋਕਾਂ ਨੂੰ ਮਗਰਮੱਛ ਦੇ ਹੰਝੂ ਵਹਾ ਕੇ ਤੇ ਉਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਕਿ ਅਸੀਂ ਮਤਲਬ ਕਿ ਜਿਹੜਾ ਕਿਹਾ ਜਾਵੇ ਕਿ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਇਹ ਬਿਆਨ ਜਿਹੜਾ ਉਹ ਦਿੱਤਾ ਜਾਂਦਾ ਵੀ ਇਹਨੇ ਬਿਆਨ ਕਿਉਂ ਦਿੱਤਾ।
ਹੂੰ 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 ਤੁਹਾਨੂੰ ਲੱਗਦਾ ਐਕਸ਼ਨ ਹੋਣਾ ਚਾਹੀਦਾ ਕੰਗਨਾ ਦੇ ਖਿਲਾਫ? ਪਾਰਟੀ ਪੱਧਰ ਤੇ ਕੋਈ ਐਕਸ਼ਨ ਹੋਣਾ ਚਾਹੀਦਾ?
ਮੈਂ ਇਹ ਗੱਲ ਕਵਾਂਗਾ ਵੀ ਜੇ ਉਹਨੇ ਪਹਿਲਾਂ ਉਹ ਜ਼ਬਾਨੀ ਕਹੇ ਤੋਂ ਨਹੀਂ ਰੁਕੀ, ਨੋਟਿਸ ਦਿੱਤੇ ਨਹੀਂ ਰੁਕੀ, ਅੱਜ ਫਿਰ ਵਾਪਸ ਲੈ ਲਈ ਆ।
ਹੂੰ
ਮੈਂ ਤੇ ਇਹ ਗੱਲ ਕਵਾਂਗਾ ਵੀ ਇਹਨੂੰ ਇੱਥੇ ਪਰਚਾ ਦਰਜ ਕਰਕੇ ਤੇ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਣਾ ਚਾਹੀਦਾ।
ਹੂੰ
ਇਸੇ ਤਰ੍ਹਾਂ ਮਨੋਹਰ ਲਾਲ ਖੱਟਰ ਨੂੰ, ਜਿਹੜੇ ਲੋਕਾਂ ਦੇ ਵਿੱਚ ਵਿਵਾਦਿਤ ਬਿਆਨ ਦੇ ਕੇ ਲੋਕਾਂ ਦੇ ਵਿੱਚ ਇੱਕ ਭਰਮ ਫੈਲਾਉਂਦੇ ਨੇ, ਜਿਹੜੇ ਕਤਲੋ ਗਾਰਤ ਕਰਨ ਦੀ ਇੱਕ ਸਾਜ਼ਿਸ਼ ਰਚਦੇ ਨੇ, ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਣਾ ਚਾਹੀਦਾ।
ਠੀਕ ਹੈ। ਹੂੰ
ਜੇ ਅੰਮ੍ਰਿਤਪਾਲ ਨੂੰ ਉੱਥੇ ਭੇਜਿਆ ਜਾ ਸਕਦਾ ਤੇ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਨਹੀਂ ਭੇਜਿਆ ਜਾਂਦਾ?
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਿਰਸਾ ਸਾਹਿਬ ਜੁੜਨ ਦੇ ਲਈ ਨਿਊਜ਼ ਅਠਾਰਾਂ ਦੇ ਨਾਲ, ਧੰਨਵਾਦ ਹੈ। ਤਾਂ ਪਹਿਲਾਂ ਹਿਮਾਇਤ ਕੀਤੀ, ਹੁਣ ਖੇਦ ਜਤਾਇਆ ਹੈ। kangana ranaut ਨੇ ਆਪਣੇ ਬਿਆਨ ਵਾਪਸ ਲਏ ਨੇ। ਬਿਆਨ ਨੂੰ ਵਾਪਸ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਖੇਦ ਹੈ ਜੇਕਰ ਕਿਸੇ ਦੀ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੋਵੇ। ਤਾਂ ਵਾਪਸ ਲਿਆ ਹੈ ਬਿਆਨ ਔਰ ਅਸੀਂ ਦੋਨੋਂ ਬਿਆਨ ਤੁਹਾਨੂੰ ਲਗਾਤਾਰ ਸੁਣਵਾ ਰਹੇ ਹਾਂ, ਜੋ ਬਿਆਨ ਪਹਿਲਾਂ ਦਿੱਤਾ, ਕਿਉਂਕਿ ਇਸ ਨੂੰ ਵੀ ਅਜੇ ਬਹੁਤ ਜ਼ਿਆਦਾ ਸਮਾਂ ਨਹੀਂ ਹੋਇਆ, ਕੁਝ ਹੀ ਘੰਟੇ ਹੋਏ ਨੇ, ਜਿਸ ਦੇ ਵਿੱਚ kangana ranaut ਨੇ ਇਹ ਕਿਹਾ ਸੀ ਕਿ ਖੇਤੀ ਕਾਨੂੰਨਾਂ ਨੂੰ ਵਾਪਸ ਲਿਆਉਣ ਨੂੰ ਲੈ ਕੇ ਜਿਹੜਾ ਹੈ ਵਿਚਾਰ ਹੋਣਾ ਚਾਹੀਦਾ ਹੈ ਔਰ ਇਹ ਕਿਸਾਨ ਖੁਦ ਜਾ ਕੇ ਸਰਕਾਰ ਨੂੰ ਬੇਨਤੀ ਕਰਨ ਕਿ ਉਹ ਕਾਨੂੰਨ ਵਾਪਸ ਨਾ ਹੋਣ।
और किसानों के जो लॉज हैं वो मुझे लगता है जो रिपील हो गए हैं वो फिर से लगने चाहिए, लेकिन मुझे लगता है किसानों के हितकारी लॉज वापस आने चाहिए और किसानों को खुद इसकी डिमांड करनी चाहिए, और ताकि हमारे किसान भी जैसे बाकी बाकी जगहों पे समृद्धि हो रही है, हमारे किसान की समृद्धि में कोई ब्रेक ना लगे। तो देश के विकास में किसान जो है वो मेन हमारा एक पिलर ऑफ स्ट्रेंथ है। तो मैं चाहती हूँ कि वो खुद ऐसी अपील करें कि भाई हमारे जो थ्री लॉज जो हमसे जो सिर्फ और सिर्फ कुछ एक राज्यों में जो है उन्होंने उसको लेकर जो है आपत्ति जताई थी, मुझे लगता है कि उनको मैं हाथ जोड़ के उनको विनती करती हूँ कि सब किसानों के हित को ध्यान में रखकर जो है वो लॉज जो है वापस मांगे।
नमस्ते दोस्तों, पिछले बीते कुछ दिनों में मीडिया ने मुझसे फार्मर्स लॉ पे कुछ सवाल किए और मैंने ये सुझाव दिया कि किसानों को फार्मर्स लॉ वापस लाने का प्रधानमंत्री जी से निवेदन करना चाहिए। मेरी इस बात से बहुत सारे लोग निराश हैं और डिसअपॉइंटेड हैं।
जब फार्मर्स लॉ प्रपोज हुए थे तो हम बहुत सारे लोगों ने जो है उनका समर्थन किया था, लेकिन बड़ी ही संवेदनशीलता से और सहानुभूति से हमारे माननीय प्रधानमंत्री जी ने वो लॉज जो थे वापस ले लिए थे। और ये हम सब कार्यकर्ताओं का कर्तव्य बनता है कि हम उनके शब्दों की गरिमा रखें। मुझे ये बात भी ध्यान रखनी होगी कि मैं अब एक कलाकार नहीं, भारतीय जनता पार्टी की कार्यकर्ता हूँ और मेरे ओपिनियंस अपने नहीं होने चाहिए, वो पार्टी का स्टैंड होना चाहिए। तो अगर मैंने अपने शब्दों से और अपनी सोच से किसी को डिसअपॉइंट किया है, मुझे खेद रहेगा। I take my words back.